ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ Pure Pashmina shimmer ਦੇ ਉੱਪਰ ਸੇਲ, ਡਿਸਕਾਊਂਟ ਦੇ ਉੱਪਰ ਸੂਟ ਲਾਏ ਨੇ Pure Pashmina shimmer ਦੇ। ਹਰ ਤਰ੍ਹਾਂ ਦੀ ਵੈਰਾਈਟੀ ਆਪਾਂ ਸੇਲ ਤੇ ਲਾ ਰਹੇ ਹਾਂ। ਜਿਵੇਂ ਕਿ ਕੱਲ ਕੋਟਰਾਈਜ਼ ਦੀ ਪਈ ਸੀ, ਬਹੁਤ ਭੈਣਾਂ ਨੇ ਬਹੁਤ ਹੀ ਸੋਹਣਾ ਰਿਸਪੌਂਸ ਦਿੱਤਾ ਤੇ ਬਹੁਤ ਫਾਇਦੇ ਲਏ ਨੇ ਕੋਟਰਾਈਜ਼ ਦੇ। ਉਸੇ ਤਰ੍ਹਾਂ ਅੱਜ ਜਿਹੜੀ ਵੀਡੀਓ ਆਈ ਹੈ Pure Pashmina shimmer ਆ ਜੀ, ਕੱਲਾ ਪਸ਼ਮੀਨਾ ਨਹੀਂ ਹੈਗਾ। ਪਿਓਰ ਜਿਹੜਾ ਪਸ਼ਮੀਨਾ ਵੀ ਹੁੰਦਾ ਤੇ ਨਾਲ ਜਿਹੜਾ ਸ਼ਿਮਰ ਦਾ ਟੱਚ ਹੁੰਦਾ। Pure Pashmina shimmer ਆਈ ਆ, ਇਹ ਰਸ਼ੀਆ ਬ੍ਰਾਂਡ ਦੀ ਰਹੂਗੀ। ਬਹੁਤ ਹੀ ਸੋਹਣੀ ਕਲੈਕਸ਼ਨ ਆ। 1850, 2050 ਇਹ ਵਾਲੀਆਂ ਰੇਂਜਾਂ ਦੇ ਵਿੱਚ ਸੇਲ ਹੋਈਆਂ, ਪਰ ਇਹ ਸਾਨੂੰ ਥੋੜੇ ਜਿਹੇ ਪੀਸ ਹੀ ਮਿਲੇ ਨੇ ਇਹਦੇ ਵੀ। ਸੋ ਇਹ ਸਾਰਾ ਜਾਣੀ ਕਿ ਪਿੱਛੋਂ ਸਟਾਕ ਕਲੀਅਰ ਹੋ ਰਿਹਾ ਵਾ, ਸਾਡੇ ਕੋਲੋਂ ਆਲਮੋਸਟ ਸਟਾਕ ਕਲੀਅਰ ਸੀਗਾ। ਸੋ ਪਿੱਛੇ ਜਿੰਨੇ ਕੁ ਪੀਸ ਸਾਨੂੰ ਰਿਪੀਟ ਦੇ ਵਿੱਚ ਮਿਲ ਰਹੇ ਨੇ ਡਿਸਕਾਊਂਟ ਦੇ ਵਿੱਚ, ਤਾਂ ਤੁਹਾਡੇ ਫਾਇਦਿਆਂ ਦੇ ਲਈ ਇਹ ਲਾਸਟ ਜਿਹੜਾ ਵੀਕ ਚੱਲ ਰਿਹਾ ਵਾ, ਸਮਝ ਲਓ ਵੀ ਨੈਕਸਟ ਹੁਣ ਤਾਂ 1 ਜਾਂ 2 ਤਰੀਕ ਤੱਕ ਕਾਟਨਸ ਸਟਾਰਟ ਹੋ ਜਾਣਗੀਆਂ। 2-4 ਦਿਨਾਂ ਦਾ ਬਸ ਇਹ ਖੇਡਾ ਵਾ ਜੀ। ਸੋ 2-4 ਦਿਨਾਂ ਦੇ ਵਿੱਚ ਜੋ ਵੀ ਸਾਨੂੰ ਡਿਸਕਾਊਂਟ ਤੇ ਆ ਰਿਹਾ, ਤੁਹਾਨੂੰ ਅਸੀਂ ਜਿੰਨੀ ਵੀ ਲੈਸ ਤੇ ਆ ਰਿਹਾ ਓਨੀ ਲੈਸ ਤੇ ਹੀ ਤੁਹਾਡੇ ਲਈ ਇਹ ਸਾਰੇ ਫਾਇਦੇ ਲੈ ਕੇ ਆ ਰਹੇ ਹਾਂ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ, ਕਿਉਂਕਿ ਬਹੁਤ ਭੈਣਾਂ ਇਦਾਂ ਦੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਲਾਸਟ ਦੇ ਵਿੱਚ ਜਦੋਂ ਸਟਾਕ ਕਲੀਅਰ ਹੁੰਦਾ, ਲੈਸ ਦੇ ਵਿੱਚ ਜਿਹੜੀਆਂ ਹੁੰਦੀਆਂ ਬਹੁਤ ਹੁੰਦਾ ਕਿ ਅਸੀਂ ਇਹ ਲੈ ਕੇ ਪਹਿਲਾਂ ਹੀ ਰੱਖ ਲਈਏ, ਕਿਉਂਕਿ ਸੀਜ਼ਨ 'ਚ ਇਹ ਪੂਰੇ ਅਪ ਰੇਟਾਂ ਤੇ 3-300, 4-400 ਪਲੱਸ ਜਾਣੀ ਕਿ ਵਿਕਦੇ ਨੇ ਇਹੀ ਸੂਟ, ਸੇਮ ਹੀ ਚੀਜ਼ ਹੁੰਦੀ ਆ। ਸੋ ਜਿਹੜੀਆਂ ਭੈਣਾਂ ਨੇ ਵੀ ਇਹ ਵਾਲੀ ਚੀਜ਼ਾਂ ਤੇ ਫਾਇਦੇ ਲੈਣੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਤੁਹਾਨੂੰ ਸਾਡੀ ਕਿੱਦਾਂ ਦੀ ਲੱਗੀ। ਨੈਕਸਟ ਇੱਕ ਗੱਲ ਜਰੂਰ, ਜਿਵੇਂ ਅੱਜ ਭੈਣ ਆਏ ਸੀਗੇ, ਮਤਲਬ ਕਿ ਕੱਲ ਵਾਲੀ ਕੋਟਰਾਈਜ਼ ਦੀ ਵੀਡੀਓ ਦੇਖ ਕੇ ਹਨਾ, ਉਹ ਤਾਂ ਵੀ ਇਹ ਸੀ ਕਿ ਹੈਗੇ ਸੀਗੇ ਹਜੇ ਸਿਰਫ ਕੋਰੀਅਰ ਜਾ ਰਹੇ ਸੀਗੇ, ਸਟਾਕ ਹੈਗਾ ਸੀ ਹਜੇ, ਕੱਲ ਹੀ ਵੀਡੀਓ ਪਈ ਸੀ। ਸੋ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਨਾਲੋਂ ਅਦਰ ਵੀ ਜੇ ਹਨਾ ਵੈਰਾਈਟੀ, ਮਤਲਬ ਕਿ ਕਿਸੇ ਵੀ ਵੀਡੀਓ ਨੂੰ ਹਨਾ, ਕਈ ਭੈਣਾਂ ਵੀਡੀਓ ਦੇਖ ਕੇ ਸਪੈਸ਼ਲੀ ਉਹਨਾਂ ਸੂਟਾਂ ਲਈ ਆਉਂਦੀਆਂ ਨੇ। ਸੋ ਜਾਂ ਤਾਂ ਕਾਲ ਕਰ ਲਿਆ ਕਰੋ ਕਿ ਉਹ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ, ਤੇ ਕੋਸ਼ਿਸ਼ ਕਰਿਆ ਕਰੋ ਕਿ ਹੋਰ ਅਦਰ ਵੈਰਾਈਟੀ ਜਿਵੇਂ ਕੋਟਰਾਈਜ਼ ਹੀ ਲੈਣੀ ਆ ਜਾਂ ਪਸ਼ਮੀਨਾ ਹੀ ਲੈਣਾ, ਉਹਦੇ ਵਿੱਚ ਹੋਰ ਡਿਜ਼ਾਈਨ ਹੋ ਸਕਦੇ ਆ ਤਾਂ ਉਹ ਅਸੀਂ ਜ਼ਰੂਰ ਸ਼ੋਅ ਕਰਾਂਗੇ। ਨਹੀਂ ਤਾਂ ਹੁਣ ਸਟਾਕ ਕਲੀਅਰ ਸੇਲਾਂ ਚੱਲ ਰਹੀਆਂ ਨੇ, ਤਾਂ ਹੁੰਦਾ ਕਿ ਸ਼ਾਇਦ ਉਹ ਵਾਲਾ ਸਟਾਕ ਨਾ ਹੀ ਮਿਲੇ। ਸੋ ਇਹ ਮੇਰੀ ਇੱਕ ਰਿਕੁਐਸਟ ਆ ਕਿ ਕੋਈ ਵੀ ਵੀਡੀਓ ਨੂੰ ਹਨਾ ਦੇਖ ਕੇ ਨਾ ਆਇਓ ਵੀ ਆਹ ਸੂਟ ਵੀਡੀਓ ਦਿਖਾਇਆ ਤਾਂ ਅਸੀਂ ਇਹੀ ਲੈਣ ਚੱਲੇ ਆ, ਆਉਂਦਿਆਂ ਨੂੰ ਹੋ ਸਕਦਾ, ਕਿਉਂਕਿ ਅੱਜ ਵੀ ਆਏ ਸੀਗੇ, ਪੇਮੈਂਟ ਆਈਆਂ ਹੋਈਆਂ ਸੀ, ਸਾਡੀ ਬੁਕਿੰਗ ਆਲਰੇਡੀ ਡਨ ਹੋਈ ਹੁੰਦੀ ਆ, ਸੋ ਤੁਹਾਡਾ ਗੇੜਾ ਨਾ ਲੱਗੇ ਇੰਨੀ ਦੂਰ। ਬਸ ਮੇਰੀ ਕਹਿਣ ਦਾ ਇਹੀ ਮੀਨਿੰਗ ਆ। ਤੇ ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ।
ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਚੈੱਕ ਕਰ ਲਓ। ਵੈਰਾਈਟੀ ਬਹੁਤ ਸੋਹਣੀ ਆ ਇਹ ਪੂਰੀ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਆ, ਲਾਈਟ ਪਿੰਕ ਜਿਹਾ ਸ਼ੇਡ ਆ, ਬਿਲਕੁਲ ਹੀ ਲਾਈਟ ਪਿੰਕ ਸ਼ੇਡ ਆ, ਮਿੱਠਾ ਜਿਹਾ ਪਿਆਰਾ ਜਿਹਾ ਹੈਗਾ ਇਹ ਸ਼ੇਡ ਤੇ ਨਾਲ ਇਹਦੇ ਨਿੱਕੀ ਨਿੱਕੀ ਬੂਟੀ ਦਾ ਹੈਗਾ ਪ੍ਰਿੰਟ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਕਲੈਕਸ਼ਨ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਲਓ ਸਕਰੀਨਸ਼ਾਟ। ਬਹੁਤ ਹੀ ਲੈਸ ਚ ਆ, 1850, 2000 ਤੱਕ ਵਿਕਣ ਵਾਲੇ ਸੂਟ ਆ ਤੇ ਵਿਕੇ ਵੀ ਨੇ ਤੇ ਸੇਲ ਵੀ ਹੋਏ ਨੇ। ਸੋ ਅਸੀਂ ਖੁਦ ਇਹਦੇ ਨਾਲ ਦੇ same stuff, same print sale ਕੀਤੇ ਨੇ ਇੰਨੇ ਇੰਨੀਆਂ ਰੇਂਜਾਂ 'ਚ, ਬਟ ਹੁਣ ਇਹ ਪਿੱਛੇ ਤੋਂ ਹੀ ਡਿਸਕਾਊਂਟ ਹੋ ਕੇ ਆਏ ਨੇ ਤੇ ਬਹੁਤ ਵਧੀਆ ਡਿਸਕਾਊਂਟ ਆਇਆ ਇਹਨਾਂ ਤੇ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਦੁਪੱਟੇ ਵੀ ਇਹਨਾਂ ਦੇ ਬਹੁਤ ਹੀ ਸੋਹਣੇ ਵਿਸਕੋਸ ਮੋਡਾਲ ਦੇ ਦੁਪੱਟੇ ਲੱਗੇ ਹੋਏ ਨੇ। ਆ ਲਓ ਜੀ, ਪਿਓਰ ਮੋਡਾਲ ਦਾ ਮਿਲੂਗਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਪੂਰਾ ਲੰਬਾ ਚੌੜਾ, ਬਹੁਤ ਸੋਹਣੀ ਲੰਬਾਈ ਚੌੜਾਈ ਆ ਦੁਪੱਟਿਆਂ ਦੀ, ਬਹੁਤ ਸੋਹਣੇ ਸਾਰੇ ਡਿਜੀਟਲ ਦੁਪੱਟੇ ਨੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਦੁਪੱਟਿਆਂ ਦੀ ਲੰਬਾਈ ਚੌੜਾਈ ਪ੍ਰੋਪਰ ਮਿਲੂਗੀ, ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ ਸੂਟ ਦੀ। ਆ ਲਓ ਜੀ, ਨੈਕਸਟ ਡਿਜ਼ਾਈਨ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ। ਸਾਰੇ ਡਿਜ਼ਾਈਨ Pure Pashmina shimmer ਦੇ ਰਹਿਣਗੇ ਇਹ। ਆ ਲਓ ਜੀ, ਇਹ ਹੈਗਾ ਵਾ ਪਰਪਲ ਜਿਹੀ ਟੋਨ ਆ, ਪਰਪਲ ਟੋਨ ਦੇ ਉੱਪਰ ਆ, ਨਾਲ ਇਹਦੇ ਰਹੂਗਾ ਸੇਮ ਵਿਸਕੋਸ ਮੋਡਾਲ ਦਾ ਹੀ ਦੁਪੱਟਾ। ਆ ਲਓ ਜੀ, ਪਿਓਰ ਮੋਡਾਲ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਹੀ ਸੋਹਣੇ, ਬਹੁਤ ਸਾਰੇ ਡਿਜੀਟਲ ਹੋਏ ਹੋਏ ਨੇ। ਡਾਰਕ ਲਾਈਟ ਦਾ ਸੇਮ ਦੁਪੱਟਿਆਂ ਦੇ ਵਿੱਚ ਕੰਬੀਨੇਸ਼ਨ ਆ, ਡਾਰਕ ਲਾਈਟ ਦਾ ਹੀ ਸੂਟ ਦੇ ਵਿੱਚ ਆ, ਬਹੁਤ ਹੀ ਸੋਹਣਾ ਸੂਟ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ ਜੀ, ਇਸ ਤਰ੍ਹਾਂ ਰਸ਼ੀਆ ਬ੍ਰਾਂਡ ਜੋ ਵੀ ਦਿੰਦਾ, ਟੈਗਿੰਗ ਨਾਲ ਸਟੈਂਪਿੰਗ ਸਭ ਕੁਝ ਮਿਲੂਗਾ। ਬਿਲਕੁਲ ਹੀ ਬਹੁਤ ਹੀ ਸੋਹਣੀ ਸੌਫਟ ਵਾਲੀ ਕੁਆਲਿਟੀ ਆ, ਬਹੁਤ ਸੋਹਣੀ ਕੁਆਲਿਟੀ ਲੱਗੀ ਆ, ਬਿਲਕੁਲ ਹੀ ਵਿਸਕੋਸ ਦੀ ਆ, ਪਿਓਰ ਪਸ਼ਮੀਨਾ ਇਹ ਬਿਲਕੁਲ ਜਿਹੜਾ ਲਾਈਟ weight ਆ, ਜਿਹੜਾ ਤੁਸੀਂ ਸੀਜ਼ਨ ਦੇ ਵਿੱਚ 18 18, 2 2000 ਆਮ ਜਾਣੀ ਕਿ ਵਧੀਆ ਵਧੀਆ ਦੁਕਾਨਾਂ ਤੇ ਜਾਂਦੇ ਹੋ ਤਾਂ 25 2500 ਤੱਕ ਵੀ ਇਸ ਵਾਲੇ ਸੂਟ ਸੇਲ ਹੁੰਦੇ ਨੇ, ਬਟ ਬਹੁਤ ਹੀ ਲੈਸ ਦੇ ਵਿੱਚ ਆਏ ਨੇ, 1650 ਦੇ ਵਿੱਚ ਇਹ ਵਾਲਾ ਸੂਟ ਆ। ਸੋ ਫਟਾਫਟ ਸਕਰੀਨਸ਼ਾਟ ਲੈ ਲਿਓ, ਇਦੂੰ ਘੱਟ ਰੇਂਜ ਦੇ ਵਿੱਚ ਇੰਨੇ ਸੋਹਣੇ ਬ੍ਰਾਂਡਾਂ ਦੇ ਸੂਟ ਨਹੀਂ ਤੁਹਾਨੂੰ ਮਿਲਣੇ ਹੈਗੇ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਲਾਸਟ ਇਹ ਸਟਾਕ ਆ ਸਮਝ ਲਓ, ਇਦੂੰ ਅਦਰ ਸਟਾਕ ਨਾ ਪਿੱਛੇ ਆ ਨਾ ਸਾਡੇ ਕੋਲ ਆ, ਇਹ ਤੋਂ ਬਿਨਾ ਕੋਈ ਵੀ ਸੂਟ ਅਵੇਲੇਬਲ ਨਹੀਂ ਹੈਗਾ ਹੁਣ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਨੇ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਬਹੁਤ ਪਿਆਰਾ ਆ। ਦੇਖੋ, ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ ਫਰੋਜ਼ੀ ਸ਼ੇਡ ਆ ਤੇ ਉੱਪਰ ਦੇਖੋ ਕਿੰਨੀ ਸੋਹਣੀ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਲਾਈਟ ਦੇ ਉੱਪਰ ਬਹੁਤ ਸੋਹਣੀ ਖਿੜਮੀ ਜਿਹੀ ਪ੍ਰਿੰਟਿੰਗ ਆ, 3D printing ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਕਲਰ ਬਹੁਤ ਸੋਹਣਾ, ਪ੍ਰਿੰਟਿੰਗ ਆ ਬਹੁਤ ਸੋਹਣੀਆਂ ਹੋਈਆਂ ਹੋਈਆਂ, ਬਹੁਤ ਸੋਹਣਾ ਪ੍ਰਿੰਟ ਆ ਇਹ। ਸੋ ਇਹਦੇ ਵਿੱਚ ਵੀ ਸੇਮ ਆਊਗਾ ਨਾਲ ਮੋਡਾਲ ਦਾ ਦੁਪੱਟਾ, ਸਾਰਾ ਡਿਜੀਟਲ ਹੋਇਆ, ਸਾਰਾ ਡਿਜੀਟਲ ਮਿਲੂਗਾ ਦੁਪੱਟਾ। ਦੁਪੱਟੇ ਸਾਰਿਆਂ ਦੀ ਡਿਜੀਟਲ ਰਹਿਣਗੇ ਤੇ ਨਾਲ ਰਹਿਣਗੇ Pure shimmer, Pure pashmina shimmer ਦੇ ਸੂਟ। ਲਓ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਸੋਹਣਾ ਬਲੂ ਕਲਰ ਦੇ ਉੱਪਰ ਡਾਰਕ ਕਲਰ। ਜੇ ਆਪਾਂ ਸਰਦੀਆਂ 'ਚ ਯਾਨੀ ਕਿ ਇਸ ਵਾਰ ਦੇਖਿਆ, ਰਸ਼ੀਆ ਖਾਸ ਕਰਕੇ ਡਾਰਕ ਬਹੁਤ ਹੀ ਘੱਟ ਕਲਰ ਸ਼ੇਡ ਲੈ ਕੇ ਆਉਂਦਾ, ਹਮੇਸ਼ਾ ਮਿੱਠੇ ਪਿਆਰੇ ਜਿਹੇ ਸ਼ੇਡ ਜਾਂ ਇੰਗਲਿਸ਼ ਜਿਹੇ ਕਲਰ ਲੈ ਕੇ ਆਉਂਦਾ। ਤੇ ਬਹੁਤ ਭੈਣਾਂ, ਜਿਵੇਂ ਮੈਂ ਖੁਦ ਜ਼ਿਆਦਾ ਡਾਰਕ ਕਲਰ ਵੀਅਰ ਕਰਦੀ ਹਾਂ, ਸੋ ਇਹ ਵਾਲੇ ਕਲਰ ਬਹੁਤ ਹੀ ਘੱਟ ਆਏ ਸੀਗੇ। ਸੋ ਪਰ ਹੁਣ ਇਹ ਲਾਸਟ ਤੇ ਜਾ ਕੇ ਬਹੁਤ ਸੋਹਣੇ ਕਲਰਾਂ ਦੇ ਕਲਰ ਚਾਰਟ ਆਏ ਨੇ। ਸੋ ਜਿਹੜੀਆਂ ਭੈਣਾਂ ਡਾਰਕ ਕਲਰ ਹਨਾ ਪਾਉਣਾ ਵਧੀਆ ਯਾਨੀ ਕਿ ਸੋਹਣਾ ਮੰਨਦੀਆਂ ਨੇ ਜਾਂ ਪਾਉਂਦੀਆਂ ਨੇ, ਸੋ ਤੁਸੀਂ ਤੁਹਾਡੇ ਹੁਣ ਫਾਇਦੇ ਨੇ, ਤੁਸੀਂ ਨਾਲੇ ਤਾਂ ਡਾਰਕ ਕਲਰ ਤੁਹਾਨੂੰ ਮਿਲ ਰਿਹਾ, ਨਾਲੇ ਪ੍ਰਾਈਸ ਇੰਨਾ ਜ਼ਿਆਦਾ ਲੈਸ ਮਿਲ ਰਿਹਾ। ਨਾਲ ਇਹਦੇ ਵੀ ਸੇਮ ਰਹੂਗਾ ਮੋਡਾਲ ਦਾ ਦੁਪੱਟਾ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਬਿਲਕੁਲ ਇਹਦੀ ਮਸਲੀਨ, ਜਿਵੇਂ ਕਈ ਭੈਣਾਂ ਮੋਡਾਲ ਦੀ ਮਸਲੀਨ 'ਚ ਇਹ ਹੁੰਦਾ ਵੀ ਇਹ ਕਿੱਦਾਂ, ਇਹ ਥੋੜਾ ਜਿਹਾ ਮਸਲੀਨ ਨਾਲੋਂ ਬਹੁਤ ਹੀ ਸੁਪਰ ਕੁਆਲਿਟੀ ਹੁੰਦੀ ਆ, ਬਹੁਤ ਵਧੀਆ ਯਾਨੀ ਕਿ ਸ਼ਾਈਨ ਜਿਹੀ ਹੁੰਦੀ ਆ ਦੁਪੱਟੇ ਦੇ ਵਿੱਚ। ਤੇ ਸਿਰ ਤੇ ਇਹ ਜਿਵੇਂ ਮਰਜ਼ੀ ਤੁਸੀਂ ਸਿਰ ਤੇ ਲਓ, ਬੁੱਕਲ ਮਾਰੋ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ, ਪੂਰਾ ਕੰਫਰਟੇਬਲ ਰਹਿੰਦਾ ਵਾ ਜੀ। ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਇਹ ਵੀ ਬਹੁਤ ਪਿਆਰਾ। ਆ ਲਓ ਜੀ, ਮਹਿੰਦੀਆ ਸ਼ੇਡ, ਮਹਿੰਦੀਆ ਸ਼ੇਡ ਆ, ਮੂੰਗੀਆ ਸ਼ੇਡ ਆ ਜੀ, ਮਹਿੰਦੀਆ ਨਹੀਂ ਮੂੰਗੀਆ ਸ਼ੇਡ ਆ, ਗ੍ਰੀਨ ਮੂੰਗੀਆ ਸ਼ੇਡ ਆ। ਤੇ ਨਾਲ ਦੇਖੋ ਕਿੰਨੀ ਸੋਹਣੀ ਸਕਿਨ ਡਾਰਕ ਦੀ ਪ੍ਰਿੰਟਿੰਗ ਆ। ਬਹੁਤ ਸੋਹਣੇ ਕਲਰ ਆਏ ਨੇ, ਕਲਰਾਂ ਦੀ ਬਹੁਤ ਹੀ ਪ੍ਰਿੰਟਿੰਗ ਤੇ ਕਲਰ ਤਾਂ ਬਹੁਤ ਸੁਪਰ ਨੇ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਿਓ ਤਾਂ ਕਿ ਤੁਹਾਨੂੰ ਮਿਲ ਜਾਣ ਇਹ ਵਾਲੇ ਸੂਟ। ਆ ਲਓ, ਸਾਰੀ ਡਿਜੀਟਲ ਪ੍ਰਿੰਟਿੰਗ ਦੇ ਦੁਪੱਟੇ ਹੋਣਗੇ, ਲਾਈਟ ਡਾਰਕ ਪ੍ਰਿੰਟਿੰਗ ਆ, ਬਹੁਤ ਹੀ ਸੋਹਣੀ। ਆ ਲਓ ਜੀ, ਨੈਕਸਟ ਪ੍ਰਿੰਟ, ਇਹ ਵੀ ਬਹੁਤ ਵਧੀਆ, ਬਹੁਤ ਹੀ ਸੋਹਣਾ। ਲਓ ਜੀ, ਦੋ ਬ੍ਰਾਂਡ ਨੇ ਇਹ, ਦੋ ਬ੍ਰਾਂਡ ਦੇ ਸੂਟ ਆ ਜਿਹੜੇ ਅੱਜ ਦੀ ਮੈਂ ਦਿਖਾ ਰਹੀ ਹਾਂ। ਵਿੱਚ ਸ਼ੰਕਰ ਦੇ ਨੇ, ਵਿੱਚ ਤਮੰਨਾ ਦੇ ਨੇ, ਵਿੱਚ ਰਸ਼ੀਆ ਦੇ ਨੇ। ਸਭ ਤੋਂ ਜ਼ਿਆਦਾ ਰਸ਼ੀਆ ਦੇ ਨੇ, ਬਾਕੀ ਤਾਂ ਇੱਕ ਅੱਧਾ ਪੀਸ ਆ ਕੋਈ ਜਿਹੜਾ ਕਿ ਅਦਰ ਬ੍ਰਾਂਡ ਦਾ, ਬਾਕੀ ਸਾਰੀ ਵੀਡੀਓ ਅੱਜ ਦੀ ਰਸ਼ੀਆ ਦੀ ਹੋਈ ਆ। ਰਸ਼ੀਆ ਸਭ ਤੋਂ ਟੌਪ ਦਾ ਬ੍ਰਾਂਡ ਆ, ਬਹੁਤ ਸੋਹਣੀ ਕੁਆਲਿਟੀ ਲੈ ਕੇ ਆਉਂਦਾ। ਗਰਮੀਆਂ ਦੀਆਂ ਕਲੈਕਸ਼ਨਾਂ ਵੀ ਬਹੁਤ ਸੋਹਣੀਆਂ ਆ ਰਹੀਆਂ ਰਾਮਟੈਕਸ ਤੇ ਰਸ਼ੀਆ ਦੀਆਂ। ਸੋ ਬਹੁਤ ਸੁਪਰ ਕੁਆਲਿਟੀਆਂ ਨੇ ਇਹਨਾਂ ਦੀਆਂ, ਦੁਪੱਟੇ ਵੀ ਇੰਨੇ ਖੁੱਲੇ ਡੁੱਲੇ, ਡਿਜੀਟਲ ਸਭ ਕੁਝ ਬਹੁਤ ਹੀ ਵਧੀਆ, ਫੈਬਰਿਕ ਬਹੁਤ ਫਾਈਨ ਆ।
ਆ ਲਓ, ਬਿਲਕੁਲ ਹੀ ਲਾਈਟ weight ਤੇ ਬਹੁਤ ਹੀ ਗਰਮ, ਤੇ ਕੋਈ ਇਹਨਾਂ ਦੇ ਲੋ ਨਹੀਂ ਆਉਂਦਾ, ਕੋਈ ਬੁਰ ਨਹੀਂ ਆਉਂਦਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਸਭ ਤੋਂ ਟੌਪ ਦਾ ਪਸ਼ਮੀਨਾ ਇਹ ਬ੍ਰਾਂਡ ਦੇ ਵਿੱਚ ਆਉਂਦੇ ਨੇ, ਜਿਹੜੇ ਬਹੁਤ ਹੀ ਸੁਪਰ ਕੁਆਲਿਟੀਆਂ ਦੇ ਵਿੱਚ ਆਉਂਦੇ ਨੇ। ਆ ਲਓ ਜੀ, ਨੈਕਸਟ ਡਿਜ਼ਾਈਨ ਦੇਖ ਲਓ ਇਹਦੇ ਵਿੱਚ। ਇਹਦੇ ਨਾਲ ਦਾ ਇੱਕ ਡਿਜ਼ਾਈਨ ਮੈਂ ਨੀਚੇ ਵੀ ਖੋਲਿਆ, ਇਹ ਹੈਗਾ ਉਹਦੇ ਵਿੱਚ ਹੀ ਦੂਸਰਾ ਪ੍ਰਿੰਟ। ਕਲਰ ਦਾ ਡਿਫਰੈਂਸ ਆਊਗਾ, ਪ੍ਰਿੰਟਿੰਗ ਸੇਮ ਰਹੂਗੀ, ਨਾਲ ਸੇਮ ਰਹੂਗਾ ਪਿਓਰ ਮੋਡਾਲ ਦਾ ਹੀ ਦੁਪੱਟਾ। ਬਹੁਤ ਹੀ ਸੋਹਣਾ, ਬਹੁਤ ਪਿਆਰਾ। ਆ ਲਓ, ਬਹੁਤ ਸੋਹਣਾ ਕਲਰ ਆ, ਰੇਅਰ ਜਿਹਾ ਕਲਰ ਆ, ਨਾ ਮਹਿੰਦੀ ਆ ਵਾ ਨਾ ਕਾਫੀ ਆ, ਬਹੁਤ ਸੋਹਣਾ ਕਲਰ ਆ। ਇਹ ਵੀ ਅਲੱਗ ਜੀ ਪ੍ਰਿੰਟਿੰਗ ਆ। ਆ ਲਓ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਇਹਦਾ ਸੂਟ ਦਾ, ਬਹੁਤ ਹੀ ਪਿਆਰਾ ਸਾਰਾ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ। ਆਲ ਓਵਰ ਸੂਟ ਰਹੂਗਾ, ਨਾਲ ਸੇਮ ਰਹੂਗਾ ਵਿਸਕੋਸ ਮੋਡਾਲ ਦਾ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨ ਆ। ਇੱਕ ਸੂਟ ਮੈਂ ਲਾਸਟ ਤੇ ਤੁਹਾਨੂੰ ਦਿਖਾਉਂਗੀ ਮੈਚਿੰਗ। ਇਹ ਮੈਚਿੰਗ ਬਾਟਮ ਦੇ ਨਾਲ ਆ, ਪ੍ਰਾਈਸ ਸੇਮ ਰਹੂਗਾ। ਪਿਓਰ ਸ਼ਿਮਰ ਦੀ ਰਹੂਗੀ ਪਸ਼ਮੀਨਾ ਸ਼ਿਮਰ ਦੀ ਸ਼ਰਟ, ਪਿਓਰ ਪਸ਼ਮੀਨਾ ਦੇ ਵਿੱਚ ਹੀ ਆਊਗੀ ਬਾਟਮ। ਆ ਲਓ ਜੀ, ਇਹ ਲਾਸਟ ਪੀਸ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਲਿਓ। ਇਹ ਇੱਕੋ ਹੀ ਪੀਸ ਹੈਗਾ ਆਪਣੇ ਕੋਲੇ, ਯਾਨੀ ਕਿ ਮੈਚਿੰਗ ਦੇ ਨਾਲ। ਜਿਹੜੀਆਂ ਭੈਣਾਂ ਦਾ ਵੀ ਪਹਿਲਾਂ ਸਕਰੀਨਸ਼ਾਟ ਆ ਗਿਆ, ਉਹਨਾਂ ਨੂੰ ਮਿਲ ਜੂਗਾ ਜੀ ਇਹ। ਨਾਲ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਵਾ। ਲਓ ਜੀ, ਫੈਬਰਿਕ ਸਾਰਾ ਸੇਮ ਰਹੂਗਾ, ਜਸਟ ਇਹ ਬਸ ਇੱਕ ਮੈਚਿੰਗ ਦੇ ਵਿੱਚ ਆ ਪੀਸ, ਬਾਕੀ ਸਾਰੇ ਆਲ ਓਵਰ ਦੇ ਵਿੱਚ ਨੇ ਜੀ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਆ ਤੇ ਇਹ ਲਾਸਟ ਜਾਂਦੀ ਜਾਂਦੀ ਠੰਡ ਦੇ ਫਾਇਦੇ ਨੇ। ਸੋ ਜਿਹੜੀਆਂ ਭੈਣਾਂ ਨੇ ਵੀ ਇਹ ਫਾਇਦੇ ਲੈਣੇ ਨੇ ਤੇ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ, ਤਾਂ ਕਿ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।